ਚੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਜ਼ਿਲ੍ਹਾ ਪ੍ਰੀਸ਼ਦ ਗੁਰਦਾਸਪੁਰ ਵੱਲੋਂ ਸਾਲਾਂ ਤੋਂ ਕਿਰਾਇਆ ਨਾ ਦੇਣ ਵਾਲੇ ਦੁਕਾਨਦਾਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਪ੍ਰੀਸ਼ਦ ਵੱਲੋਂ ਕਿਰਾਏਦਾਰਾਂ ਦੀਆਂ ਦੁਕਾਨਾਂ ਕਬਜ਼ੇ ਵਿੱਚ ਲੈ ਕੇ ਸੀਲ ਕਰ ਦਿੱਤੀਆਂ ਗਈਆਂ ਹਨ। ਜ਼ਿਲ੍ਹਾ ਪ੍ਰੀਸ਼ਦ ਦੀ ਸਕੱਤਰ ਜੀਨਤ ਖੈਰਾ ਅਨੁਸਾਰ ਇਹ ਕਾਰਵਾਈ ਅਦਾਲਤ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ ਕਿਉਂਕਿ ਇਹ ਦੁਕਾਨਦਾਰ ਕਈ ਸਾਲਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਨੂੰ ਦੁਕਾਨਾਂ ਦਾ ਕਿਰਾਇਆ ਨਹੀਂ ਜਮ੍ਹਾਂ ਕਰਵਾ ਰਹੇ ਸਨ। ਉਥੇ ਹੀ ਦੁਕਾਨਦਾਰਾਂ ਨੇ ਜ਼ਿਲ੍ਹਾ ਪਰਿਸ਼ਦ ਦੀ ਕਾਰਵਾਈ ਦਾ ਰੋਸ ਜ਼ਾਤਾਇਆ ਹੈ ਤੇ ਕਿਹਾ ਹੈ ਕਿ ਉਹ ਇੱਕ ਮੁਸ਼ਤ ਵਿੱਚ ਲੱਖਾਂ ਰੁਪਏ ਕਿਰਾਇਆ ਨਹੀਂ ਦੇ ਸਕਦੇ। ਜ਼ਿਲ੍ਹਾ ਪਰਿਸ਼ਦ ਨੂੰ ਹੌਲੀ-ਹੌਲੀ ਕਰਕੇ ਦੁਕਾਨਦਾਰਾਂ ਨੂੰ ਪੈਸੇ ਜਮ੍ਹਾਂ ਕਰਵਾਉਣ ਦਾ ਮੌਕਾ ਦੇਣਾ ਚਾਹੀਦਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਇਹ ਥੋੜਾ ਗੱਲ ਆਪੀ ਦੁਕਾਨਦਾਰ ਬੰਦੇ ਨੇ ਕਿਸਾਨ ਜਿੱਥੇ ਮਰਜੀ ਮੋਟਾ ਲਾਣ ਠੀਕ ਹੈ ਜੀ ਜਦੋਂ ਮਰਜੀ ਆਪਣੇ ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਫਰਤਾਲਾ ਕਰਦਨੇ ਜੋ ਵੀ ਆਪਣੇ ਕਰਦਨੇ ਉੱਥੇ ਸਰਕਾਰ ਦੇ ਕੋਈ ਹੋਰ ਨਹੀਂ ਹੈਗਾ ਵਪਾਰੀਓਂ ਉੱਪਰ ਜੋਰ ਨੇ ਇੱਕ ਮੌਕਾ ਦਿਓ ਕਿਰਾਇਆ ਹੈਗੇ ਨੇ ਬਕਾਇਆ ਅਸੀਂ ਕਹਿੰਨੇ ਵੀ ਸਾਡੀਆਂ ਇਨਸਾਲਮੈਂਟ ਆਪਣੇ ਕਰਦਿਓ ਅਸੀਂ ਦੇਣ ਨੂੰ ਤਿਆਰ ਆ ਹੁਣ ਆਪਣੇ ਦੇ ਦੇਣ 50000 ਰੁਪਏ ਹੁੰਦੇ ਨੇ ਨਹੀਂ ਮੰਨਦੇ ਨਹੀਂ ਮੰਨਦੇ ਅਸੀਂ ਕਰਵਾ ਦੇਣ ਨੂੰ ਤਿਆਰ ਆ ਨੀਨਾ ਦਾ ਹਰ ਦੁਕਾਨ ਦਾ ਵਕੋਖਲੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ ਅੱਜ ਜਿਲਾ ਬਰਿਸ਼ਦ ਵੱਲੋਂ ਪ੍ਰੋਪਰ ਸਾਰੇ ਨਿਰਮਾਣ ਦੀ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫਾਲੋ ਹੋਈਏ। ਇਹਨਾਂ ਦੁਕਾਨਾਂ ਦਾ ਇਨਫੈਕਟ 16 ਸੋਨਾ ਲੱਖ 14 ਲੱਖ 15 ਲੱਖ 11 ਲੱਖ ਤੁਸੀਂ ਐਵਰੇਜ ਲਗਾਉਤਾ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਬਜ਼ਾ ਲਿਆ। 23 17 ਤੋਂ ਨੇ ਕਈ ਇਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ। ਇਹ 15 ਸਾਲ ਤੋਂ ਪੇਂਟਿੰਗ ਚੱਲੇ ਆ ਰਹੇ ਨੇ ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਤੁਰੰਤ ਕਾਰਵਾਈ ਕੀਤੀ ਹੈ। ਤੁਹਾਨੂੰ ਕੋਈ ਨੋਟਿਸ ਵੀ ਭੇਜਿਆ ਸੀ? ਹਾਂ ਜੀ ਹਾਂ ਜੀ ਬਹੁਤ ਨੋਟਿਸ ਭੇਜਿਆ ਸੀ। ਐਂਡ ਜਦੋਂ ਇਹ ਕਿਸੇ ਨਾਂ ਦੇਣ ਦਾ ਸਾਨੂੰ ਹੋਇਆ ਫਿਰ ਇਹਨਾਂ ਨੇ ਕੋਈ ਵੀ ਕਰਾਇਆ ਸਾਨੂੰ ਨਹੀਂ ਦੇਣਾ ਹੈਗਾ। ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ ਤਾਂ ਅੱਜ ਫਿਰ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ। ਇਦਾਂ ਥੋੜਾ ਦੇਣ ਨਾਲ ਜਿਹੜੀ ਦੁਕਾਨਾਂ ਸੀਲ ਕੀਤੀਆਂ ਉਹ ਫਿਰ ਪਰਮਨੈਂਟਲੀ ਬੰਦ ਰਹਿੰਦੀਆਂ। ਹਾਂ ਉਹਦੀ ਜਲਦੀ ਮਾਨਯੋਗ ਡੀ ਸਾਹਿਬ ਕੋਲ ਅਸੀਂ ਪ੍ਰਮਾਣਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ। ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ। ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰੀਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ